ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ ਤੇ ਰਾਜੀ ਖੁਸ਼ੀ ਹਾਂ। ਤੇ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਪਸ਼ੂਆਂ ਦੇ ਰਿਲੇਟਡ ਹੀ ਆ, ਕਿਉਂਕਿ ਹਨਾ ਜਿਹੜੀ ਅੱਜ ਮੈਂ ਤੁਹਾਨੂੰ ਦਵਾਈ ਦੱਸਦੀ ਆ, ਇਹ ਜਿਹੜੇ ਸੂਣ ਵਾਲੇ ਪਸ਼ੂ ਹੁੰਦੇ ਆ ਉਹਨਾਂ ਨੂੰ ਦੇਣੀ ਚਾਹੀਦੀ ਹੈ ਦਵਾਈ, ਕਿਉਂਕਿ ਅਸੀਂ ਦਿੰਦੇ ਆ, ਸਾਨੂੰ ਤਾਂ ਪਤਾ ਇਸ ਦਵਾਈ ਬਾਰੇ। ਮੈਂ ਤਾਂ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ ਦਵਾਈ ਇਹ। ਇਹਨਾਂ ਨਾਲ ਕਿ ਪਸ਼ੂ ਦੀ ਜੇਰ ਜੂਰ ਵਧੀਆ ਪੈ ਜਾਂਦੀ ਹੈ, ਪਸ਼ੂ ਦਾ ਲੇਵਾ ਵਧੀਆ ਬਣ ਜਾਂਦਾ, ਇਹ 'ਚ ਬਹੁਤ ਸਾਰੇ ਵਿਟਾਮਿਨ ਹੁੰਦੇ ਆ। ਉਹ ਦਵਾਈ ਆਪਾਂ ਤੁਹਾਨੂੰ ਦੱਸਦੇ ਹਾਂ ਬਈ, ਉਹ ਦਵਾਈ ਹੈਗੀ ਇਹ ਵਿਟਾਮਿਨ ਐਚ ਵੀ ਹੁੰਦੀ ਹੈ ਤੇ ਵਿਟਾਮਿਨ ਐਚ ਵੀ ਹੁੰਦੀ ਆ। ਇਹ ਹੈਗੀ ਵਿਟਾਮਿਨ ਐਚ, ਇਹਦੇ ਵਿੱਚ ਹੈ ਨਾ ਵਿਟਾਮਿਨ ਏ, ਈ, ਡੀ, ਟੀ, ਐਚ ਕਾਫੀ ਕੁਛ ਹੁੰਦਾ ਏ ਤੇ ਇਹ ਪਸ਼ੂਆਂ ਲਈ ਪੂਰੀ ਵਧੀਆ ਦਵਾਈ ਆ ਹਨਾ। ਤੇ ਆਪਾਂ ਇਹ ਦਿੰਦੇ ਹੀ ਦਿੰਦੇ ਆ ਪਸ਼ੂਆਂ ਨੂੰ, ਜਦੋਂ ਪਸ਼ੂ ਸੂਣ ਵਾਲਾ ਹੁੰਦਾ ਉਦੋਂ ਵੀ ਤੁਸੀਂ ਦੋ ਤੋਂ ਪਹਿਲਾਂ ਵੀ ਦੇਣੀ ਦੇ ਸਕਦੇ, ਬਟ ਅਸੀਂ ਪਸ਼ੂ ਜਦੋਂ ਸੂਣ ਵਾਲਾ ਹੁੰਦਾ ਉਦੋਂ ਅਸੀਂ ਇਹ ਦਵਾਈ ਦਿੰਦੇ ਆ। ਇਹ ਦਵਾਈ ਬਹੁਤ ਹੀ ਵਧੀਆ, ਪੂਰੀ ਵਧੀਆ। ਇਹਦਾ ਪ੍ਰਾਈਸ 400 ਰੁਪਈਆ ਏ ਤੇ ਇਹ ਦਵਾਈ ਇੰਨੀ ਵਧੀਆ ਏ ਤੇ ਆਪਾਂ ਕਿ ਸੋਚਿਆ ਤੁਹਾਡੇ ਨਾਲ ਸ਼ੇਅਰ ਕਰੀਏ ਦਵਾਈ ਜਿਹੜੀ ਆਪਾਂ ਹਨਾ ਪਸ਼ੂਆਂ ਨੂੰ ਦਿੰਦੇ ਆ। ਇਹਦੇ ਨਾਲ ਕੀ ਆ, ਆਪਣੇ ਪਸ਼ੂਆਂ ਦੀ ਜੇਰ ਜੂਰ ਆ ਉਹ ਵਧੀਆ ਪੈ ਜਾਂਦੀ ਆ। ਇਹ ਨਹੀਂ ਹੈਗਾ ਵੀ ਪਸ਼ੂਆਂ ਦੀ ਜੇਰ ਨਹੀਂ ਪਊਗੀ, ਬੈਠੇ ਤੁਸੀਂ ਦੇਖੀ ਚੱਲੋ ਹਨਾ, ਦੋ ਇੱਕ ਦਾ ਰਾਤ ਲੰਘ ਗਈ, ਨਹੀਂ, ਸਮੇਂ ਸਿਰ ਜੇਰ ਪੈ ਜਾਂਦੀ, ਪੂਰਾ ਵਧੀਆ ਸਿੱਧੀ ਸੂਣੀ ਪਸ਼ੂ ਸੂੰਦਾ ਏ। ਤੇ ਆਪਾਂ ਤੁਹਾਨੂੰ ਤਾਂ ਇਹ ਦਵਾਈ ਸ਼ੇਅਰ ਕੀਤੀ ਹੈ ਬਈ, ਜਿਨ੍ਹਾਂ ਦੇ ਪਸ਼ੂ ਹੈਗੇ ਸੂਣ ਵਾਲੇ ਹੈਗੇ, ਉਹ ਤੁਸੀਂ ਇਹ ਦਵਾਈ ਜ਼ਰੂਰ ਦਿਓ ਪਸ਼ੂਆਂ ਨੂੰ। ਤੇ ਬਸ ਚੰਗੀ ਵੀਡੀਓ ਨੂੰ ਮੇਰੀ ਇੱਕ ਗੱਲ ਦੀ ਇਹੀ ਰਿਕੁਐਸਟ, ਚੰਗੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਹਨਾ, ਕਿਉਂਕਿ ਜਿਹੜੀਆਂ ਗੰਦੀਆਂ ਮੰਦੀਆਂ ਵੀਡੀਓ ਆਉਂਦੀਆਂ ਉਹਨੂੰ ਲੋਕੀ ਸਾਰੇ ਸ਼ੇਅਰ ਕਰਦੇ ਆ। ਜਿਹੜੀ ਚੰਗੀ ਗੱਲ, ਕੋਈ ਚੰਗੀ ਰੈਸਪੀ ਪਾਉਂਦਾ ਏ, ਕੋਈ ਚੰਗੀ ਨੌਲੇਜ ਦਿੰਦਾ ਏ, ਉਹਨੂੰ ਜਿਹੜਾ ਰੋਸਟਰ ਆ ਉਹ ਵੀ ਵੀਡੀਓ ਸ਼ੇਅਰ ਨਹੀਂ ਚੱਕਦੇ ਗੇ, ਉਹਨਾਂ ਦੀ ਵੀਡੀਓ ਨਹੀਂ ਚੱਕਦੇ, ਜਿਹੜਾ ਗੰਦ ਪਾਉਂਦੇ ਉਹਨਾਂ ਨੂੰ ਪ੍ਰਮੋਟ ਕਰਦੇ ਆ। ਜੇ ਤੁਸੀਂ ਚੰਗੀ ਵੀਡੀਓ ਨੂੰ ਪ੍ਰਮੋਟ ਕਰਾਂਗੇ ਤੇ ਜਿਹੜੇ ਚੰਗੇ ਇਨਸਾਨ ਆ ਉਹ ਵੀ ਥੋੜ੍ਹਾ ਜਿਹਾ ਅੱਗੇ ਆਉਣਗੇ। ਜਿਹੜੇ ਸਾਡੇ ਵਰਗੇ ਛੋਟੇ ਯੂਟਿਊਬਰ ਆ ਜਿਹੜੇ ਮਿਹਨਤ ਕਰਦੇ ਆ ਇੰਨੀ ਹਨਾ, ਉਹ ਵੀ ਅੱਗੇ ਆਉਣਗੇ ਜੇ ਸਾਡੇ ਵਰਗਿਆਂ ਦੀ ਵੀਡੀਓ ਚੱਕੋਗੇ ਤੁਸੀਂ ਹਨਾ। ਤੇ ਬਸ ਇਹੀ ਕਹਿਣਾ ਸੀ ਬਾਈ, ਵੀਡੀਓ ਨੂੰ ਗਾਂਹ ਸ਼ੇਅਰ ਕਰਿਓ ਤੇ ਜਿਹੜੀ ਆਪਾਂ ਦਵਾਈ ਦੱਸੀ ਆ ਇਹ ਦਵਾਈ ਤੁਸੀਂ ਜ਼ਰੂਰ ਪਸ਼ੂਆਂ ਨੂੰ ਦਿਓ, ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਚਲੋ ਠੀਕ ਆ, ਕੱਲ੍ਹ ਨੂੰ ਮਿਲਦੇ ਆ ਫਿਰ, ਕੱਲ੍ਹ ਨੂੰ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ।